ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 channel 'ਚ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਪੋਹਾ। ਪੋਹਾ ਆਪਾਂ ਇੰਨੇ ਸੌਖੇ ਤਰੀਕੇ ਨਾਲ ਬਣਾਵਾਂਗੇ, ਜਦੋਂ ਵੀ ਤੁਸੀਂ ਪੋਹੇ ਦੀ ਰੈਸਪੀ ਨੂੰ ਬਣਾਓਗੇ ਤੇ ਤੁਸੀਂ ਪਹਿਲੀ ਵਾਰ 'ਚ ਹੀ ਪੋਹੇ ਦੀ ਰੈਸਪੀ ਤੁਸੀਂ ਬਣਾ ਸਕਦੇ ਆ ਤੇ ਆਪਾਂ ਟੇਸਟੀ ਵੀ ਬਹੁਤ ਬਣਾਵਾਂਗੇ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਪੋਹਾ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਇੱਕ ਕੌਲੀ ਆਪਾਂ ਪੋਹਾ ਲੈਤਾ ਗਾ ਤੇ ਹੁਣ ਆਪਾਂ ਵੱਡੇ ਬਰਤਨ ਦੇ ਵਿੱਚ ਪੋਹੇ ਨੂੰ ਪਾ ਲਾਂਗੇ। ਤੇ ਹੁਣ ਆਪਾਂ ਪੋਹੇ ਨੂੰ ਧੋ ਲਾਂਗੇ। ਖੁੱਲ੍ਹਾ ਜਿਹਾ ਪਾਣੀ ਪਾ ਕੇ ਪੋਹੇ ਦੇ ਵਿੱਚ ਤੇ ਪੋਹੇ ਨੂੰ ਆਪਾਂ ਵਧੀਆ ਚੰਗੀ ਤਰ੍ਹਾਂ ਧੋ ਲਾਂਗੇ। ਜ਼ਿਆਦਾ ਵੀ ਨਹੀਂ ਮਸਲਣਾ ਗਾ, ਇਸ ਤਰ੍ਹਾਂ ਹਲਕੇ ਜਿਹੇ ਹੱਥ ਨਾਲ ਇਹਨੂੰ ਮਸਲ ਦੇਣਾ ਕਿ ਜਿਹੜੀ ਡਸਟ ਵਗੈਰਾ ਉਹ ਫਿਰ ਸਾਰੀ ਲਹਿ ਜਾਂਦੀ ਹੈ ਪੋਹੇ ਤੋਂ। ਤੇ ਦੋ ਵਾਰੀ ਆਪਾਂ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਹੁਣ ਧੋ ਦਾਂਗੇ। ਇਹ ਪਾਣੀ ਨੂੰ ਡੋਲ੍ਹ ਕੇ ਆਪਾਂ ਸਾਫ਼ ਪਾਣੀ ਦੇ ਵਿੱਚ ਵੀ ਹੁਣ ਚੰਗੀ ਤਰ੍ਹਾਂ ਧੋ ਲਾਂਗੇ। ਹਾਂਜੀ, ਪੋਹੇ ਨੂੰ ਆਪਾਂ ਸਾਫ਼ ਪਾਣੀ ਦੇ ਵਿੱਚ ਦੋ ਵਾਰੀ ਹੁਣ ਚੰਗੀ ਤਰ੍ਹਾਂ ਧੋ ਲਿਆ ਗਾ ਤੇ ਹੁਣ ਆਪਾਂ ਇੱਧਰਲੇ ਬਰਤਨ ਦੇ ਵਿੱਚ ਹੁਣ ਪੋਹੇ ਨੂੰ ਕੱਢ ਲੈਂਦੇ ਹਾਂ। ਪੋਹੇ ਦੇ ਵਿੱਚ ਆਪਾਂ ਪਾ ਦਾਂਗੇ ਹੁਣ ਹਲਦੀ, ਇੱਕ ਚਮਚ ਪਾ ਦਾਂਗੇ ਆਪਾਂ ਖੰਡ ਯਾਨੀ ਕਿ ਚੀਨੀ, ਤੇ ਅੱਧਾ ਆਪਾਂ ਨਿੰਬੂ ਨਿਚੋੜ ਦਾਂਗੇ। ਤੇ ਹੁਣ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰ ਦਿੰਨੇ ਆ। ਇਸ ਤਰ੍ਹਾਂ ਹੁਣ ਆਪਾਂ ਰਲਾ ਕੇ ਰੱਖ ਦਾਂਗੇ ਸਿਰਫ 15 ਮਿੰਟ ਵਾਸਤੇ। ਪੋਹਾ ਆਪਣਾ ਵਧੀਆ ਖਿਲਿਆ ਖਿਲਿਆ ਬਣੂਗਾ। ਹਾਂਜੀ, ਖੰਡ ਤੇ ਹਲਦੀ ਆਪਾਂ ਚੰਗੀ ਤਰ੍ਹਾਂ ਪੋਹੇ ਦੇ ਵਿੱਚ ਮਿਕਸ ਕਰਤਾ ਤੇ ਹੁਣ ਆਪਾਂ ਇਹਨੂੰ 15 ਕੁ ਮਿੰਟ ਵਾਸਤੇ ਢੱਕ ਕੇ ਰੱਖ ਦਿੰਨੇ ਆ। ਹਾਂਜੀ, 15 ਕੁ ਮਿੰਟ ਹੋ ਗਏ ਪੋਹੇ ਰੱਖੇ ਨੂੰ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਜਿਹੜਾ ਆਪਣਾ ਇਹ ਪੋਹਾ ਬਣ ਗਿਆ ਹੈਗਾ। ਤੇ ਹੁਣ ਆਪਾਂ ਚੱਲਦੇ ਹਾਂ ਗੈਸ ਕੰਨੀ। ਜੀ, ਗੈਸ ਤੇ ਆਪਾਂ ਕੜਾਹੀ ਰੱਖ ਲਈ। ਕੜਾਹੀ ਦੇ ਵਿੱਚ 2 ਚਮਚ ਪਾ ਦਾਂਗੇ ਤੇਲ ਦੇ। ਤੇਲ ਗਰਮ ਹੋ ਗਿਆ, ਹੁਣ ਆਪਾਂ ਪਾ ਦਾਂਗੇ ਕਾਲੀ ਸਰੋਂ, ਬਰੀਕ ਕੱਟਿਆ ਹੋਇਆ ਅਦਰਕ ਪਾ ਦਾਂਗੇ, ਬਰੀਕ ਕੱਟੀ ਹੋਈ ਹਰੀ ਮਿਰਚ ਪਾ ਦਾਂਗੇ ਤੇ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਭੁੰਨਣ ਦੇਵਾਂਗੇ। ਇੱਕ ਵਾਰੀ ਤੁਸੀਂ ਜ਼ਰੂਰ ਬਣਾ ਕੇ ਦੇਖਿਓ ਮੇਰੇ ਤਰੀਕੇ ਨਾਲ ਪੋਹਾ, ਬਹੁਤ ਵਧੀਆ ਤੇ ਸੌਖੇ ਤਰੀਕੇ ਨਾਲ ਆਪਾਂ ਬਣਾਵਾਂਗੇ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਤੇ ਥੋੜ੍ਹਾ ਜਿਹਾ ਆਪਾਂ ਪਾ ਦਾਂਗੇ ਇੱਥੇ ਪਿਆਜ਼ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਟਮਾਟਰ। ਇਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਭੁੰਨਣਾ, ਜ਼ਿਆਦਾ ਨਹੀਂ ਭੁੰਨਣਾ ਗਾ, ਸਿਰਫ ਹਲਕਾ ਜਿਹਾ ਹੀ। ਪਿਆਜ਼ ਟਮਾਟਰ ਆਪਾਂ ਹਲਕਾ ਜਿਹਾ ਭੁੰਨ ਲਿਆ ਤੇ ਹੁਣ ਆਪਾਂ ਪਾ ਦਾਂਗੇ ਪੋਹਾ। ਕਈ ਕਹਿ ਦਿੰਦੇ ਆ ਪੋਹਾ ਜੁੜ ਜੇ ਜਾਂਦਾ ਗਾ, ਤੁਸੀਂ ਦੇਖ ਸਕਦੇ ਆਪਾਂ ਭਿਉਂ ਕੇ ਰੱਖਤਾ ਸੀਗਾ। ਉਸ ਤੋਂ ਬਾਅਦ ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਆਪਾਂ ਨਿਚੋੜਤਾ ਸੀਗਾ ਤੇ ਪੋਹਾ ਵੇਖ ਸਕਦੇ ਹੋ ਤੁਸੀਂ ਕਿੰਨਾ ਵਧੀਆ ਪਿਆ ਗਾ। ਤੇ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ ਤੇ ਫਲੇਮ ਆਪਾਂ ਮੀਡੀਅਮ ਜਿਹੀ ਰੱਖਾਂਗੇ। ਹਾਂਜੀ, ਪੋਹੇ ਨੂੰ ਆਪਾਂ ਥੋੜ੍ਹਾ ਚਿਰ ਸੇਕ ਲਵਾ ਲਿਆ ਤੇ ਹੁਣ ਆਪਾਂ ਪਾ ਦਾਂਗੇ ਨਮਕ। ਨਮਕ ਪਾਵਾਂਗੇ ਸਵਾਦ ਅਨੁਸਾਰ। ਤੇ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਹਾਂਜੀ, ਨਮਕ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰਤਾ ਤੇ ਥੋੜ੍ਹਾ ਚਿਰ ਆਪਾਂ ਸੇਕ ਵੀ ਲਵਾ ਲਿਆ ਸੀ ਨਮਕ ਪਾ ਕੇ। ਹੁਣ ਇੱਥੇ ਆਪਾਂ ਪਾ ਦਾਂਗੇ ਭੁਜੀਆ। ਭੁਜੀਆ ਆਪਾਂ ਦੁਕਾਨ ਤੋਂ ਲਿਆਂਦਾ ਹੋਇਆ, ਅੱਧੀ ਕੁ ਕੌਲੀ ਆਪਾਂ ਭੁਜੀਏ ਦੀ ਪਾਤੀ ਆ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਸਿਰਫ ਆਪਾਂ 3-4 ਮਿੰਟ ਹੀ ਜਿਹੜਾ ਪੋਹੇ ਨੂੰ ਸੇਕ ਲਵਾਇਆ ਗਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਪੋਹਾ ਆਪਣਾ ਬਣ ਕੇ ਤਿਆਰ ਆ। ਤੇ ਹੁਣ ਆਪਾਂ ਸਰਵ ਕਰਾਂਗੇ ਪਲੇਟ ਦੇ ਵਿੱਚ। ਕਿੰਨਾ ਵਧੀਆ ਪੋਹਾ ਬਣਿਆ ਗਾ, ਬਿਲਕੁਲ ਵੀ ਨਹੀਂ ਜੁੜਿਆ ਗਾ, ਨਿਖਰਿਆ ਨਿਖਰਿਆ ਜਿਹੜਾ ਇਹ ਪੋਹਾ ਬਣ ਕੇ ਤਿਆਰ ਹੋਇਆ ਗਾ ਤੇ ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਿਆ ਪੋਹਾ ਬਣਨ ਤੇ। ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾ ਕੇ ਦੇਖੋ ਇੱਕ ਵਾਰੀ ਮੇਰੇ ਤਰੀਕੇ ਨਾਲ ਪੋਹਾ, ਟੇਸਟੀ ਵੀ ਬਹੁਤ ਬਣਦਾ ਗਾ। ਟੇਸਟੀ ਬਣਿਆ ਹੋਇਆ ਤੁਹਾਡਾ ਪੋਹਾ ਤਾਂ ਤੁਸੀਂ ਕਮੈਂਟ ਕਰਕੇ ਵੀ ਜ਼ਰੂਰ ਦੱਸ ਦਿਓ। ਹਾਂਜੀ, ਪੋਹੇ ਦੇ ਉੱਪਰ ਆਪਾਂ ਪਾ ਦਾਂਗੇ ਹੁਣ ਟਮਾਟਰ। ਅੱਧਾ ਕੁ ਆਪਾਂ ਟਮਾਟਰ ਵਿੱਚ ਪਾਤਾ ਸੀਗਾ ਕੜਾਹੀ ਦੇ ਵਿੱਚ ਸੀ ਜਦੋਂ ਪੋਹਾ, ਤੇ ਅੱਧਾ ਕੁ ਟਮਾਟਰ ਆਪਾਂ ਹੁਣ ਉੱਪਰ ਪਾ ਦਾਂਗੇ। ਥੋੜ੍ਹਾ ਜਿਹਾ ਕਰੰਚ ਪਾਉਣਾ ਆਉਂਦਾ ਗਾ ਪੋਹੇ ਦੇ ਵਿੱਚ। ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾ ਦਾਂਗੇ ਪਿਆਜ਼ ਤੇ ਉੱਪਰ ਆਪਾਂ ਛਿੜਕ ਦਾਂਗੇ ਹੁਣ ਫੇਰ ਭੁਜੀਆ। ਕੱਲੀਆਂ ਗਿਰੀਆਂ ਵੀ ਤੁਸੀਂ ਐਡ ਕਰ ਸਕਦੇ ਆ, ਇਸ ਤਰ੍ਹਾਂ ਤੁਸੀਂ ਨਮਕੀਨ ਭੁਜੀਆ ਵੀ ਐਡ ਕਰ ਸਕਦੇ ਆ।
ਹਾਂਜੀ, ਨਮਕੀਨ ਪੋਹਾ ਆਪਣਾ ਬਣ ਕੇ ਰੈਡੀ ਆ। ਤੁਸੀਂ ਜ਼ਰੂਰ ਬਣਾ ਕੇ ਦੇਖਿਓ ਇਸ ਤਰੀਕੇ ਨਾਲ ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸ ਦਿਓ। ਅੱਜ ਦੀ ਤੁਹਾਨੂੰ ਰੈਸਪੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਘੰਟੇ ਵਾਲਾ ਬਟਨ ਵੀ ਦਬਾ ਦਿਓ ਤਾਂ ਕਿ ਮੇਰੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਪਹੁੰਚ ਸਕੇ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।